चुनावी दंगल में उतरे अनीता सोम प्रकाश, ਭਾਜਪਾ ਉਮੀਦਵਾਰ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ।
ਦੇਖੋ, ਮੁੱਦੇ ਤਾਂ ਜਿਹੜੇ ਪਹਿਲਾਂ ਸੋਮ ਪ੍ਰਕਾਸ਼ ਜੀ ਨੇ ਕੰਮ ਕੀਤੇ ਆ, ਉਹ ਕੰਮ ਕਰ ਚੁੱਕੇ ਆ ਔਰ ਹੁਣ ਇਲੈਕਸ਼ਨ ਸ਼ੁਰੂ ਹੋਈ ਆ ਔਰ ਮੁੱਦੇ ਪਬਲਿਕ ਨੇ ਦੱਸਣੇ ਆ। ਜੇ ਮੈਂ ਮੁੱਦੇ ਦੱਸੂਗੀ ਤੇ ਪਬਲਿਕ ਕੋਲ ਕੋਈ ਕੀ ਪੁੱਛੂਗੀ? ਸੋਮ ਪ੍ਰਕਾਸ਼ ਜੀ ਨੇ ਆਪਣੇ ਲੈਵਲ ਤੇ ਬਹੁਤ ਕੰਮ ਕੀਤੇ ਆ। ਹਾਈਵੇ ਲਿਆਂਦਾ, ਮੈਡੀਕਲ ਕਾਲਜ ਲਿਆਂਦੇ ਆ, ਰੇਲਵੇ ਸਟੇਸ਼ਨ ਤੇ ਕੰਮ ਚੱਲ ਰਿਹਾ, ਬਹੁਤ ਸਾਰੇ ਕੰਮ ਆ ਜਿਹੜੇ ਉਹਨਾਂ ਨੇ ਕੀਤੇ ਆ। ਪਰ ਅਸੀਂ ਆਪਣੇ ਕੰਮ ਕਰਕੇ ਗਿਣਾਉਂਦੇ ਨਹੀਂ ਆ, ਕਿਉਂਕਿ ਉਹ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਕੰਮ ਕੀਤੇ ਆ। ਔਰ ਜਿਹੜੇ ਆਉਣ ਵਾਲੇ 5 ਸਾਲ ਹੈ, ਉਹਨਾਂ ਲਈ ਪਰਮਾਤਮਾ ਨੇ ਮੌਕਾ ਦੇਣਾ ਆ ਔਰ ਪਬਲਿਕ ਦੇ ਵਿੱਚ ਜਾ ਕੇ ਪੁੱਛਣਾ ਕਿ ਉਹਨਾਂ ਦੇ ਕਿਹੜੇ ਮੁੱਦੇ ਆ ਔਰ ਉਹਨਾਂ ਤੇ ਕੰਮ ਕਰਨਾ ਹੈ।
ਕਿਹੜੀ ਪਾਰਟੀ ਨੂੰ ਕੰਪੀਟੀਟਰ ਮੰਨਦੇ ਹੋ?
ਮੈਂ ਦੇਖੋ, ਪਰਮਾਤਮਾ ਦਾ ਆਸ਼ੀਰਵਾਦ ਲੈਂਦੀ ਹੁੰਦੀ ਹਾਂ ਔਰ ਕੋਈ ਵੀ ਕੰਪੀਟੀਸ਼ਨ ਨਹੀਂ ਹੈ ਮੇਰਾ ਕਿਸੇ ਨਾਲ ਵੀ।
ਮੈਮ, ਪਬਲਿਕ ਦੀ ਤੁਸੀਂ ਗੱਲ ਕਰ ਰਹੇ ਹੋ, ਪਬਲਿਕ ਦੇ ਵਿੱਚ ਤਾਂ ਇਸ ਗੱਲ ਦਾ ਬਹੁਤ ਜ਼ਿਆਦਾ ਰੋਸ ਹੈ ਕਿ 5 ਸਾਲ ਤਾਂ ਮੰਤਰੀ ਸਾਹਿਬ ਸਾਡੇ 'ਚ ਵੜੇ ਹੀ ਨਹੀਂ ਜੀ। ਉਹਨਾਂ ਦਾ ਫਗਵਾੜੇ ਤੋਂ ਲੈ ਕੇ ਇੱਕੋ ਰੂਟ ਹੁੰਦਾ ਹੈਗਾ ਸੂਦ ਸਾਹਿਬ ਦੇ ਘਰ ਤੱਕ ਜੀ।
ਦੇਖੋ, ਇਹ ਕੋਈ ਨਹੀਂ ਹੁੰਦਾ, ਇਹ ਮਨ 'ਚ ਇੱਕ ਭਾਵਨਾ ਆ। ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਸਵਾਲ ਕਰਨਾ ਆ, ਪਰ ਸੋਮ ਪ੍ਰਕਾਸ਼ ਜੀ ਜਦੋਂ ਵੀ ਆਏ ਆ ਦਿੱਲੀ ਤੋਂ, ਉਹ ਹਰ ਵਾਰ ਹੁਸ਼ਿਆਰਪੁਰ ਵਿੱਚ ਆਏ ਆ। ਰੈਸਟ ਹਾਊਸ 'ਚ ਬੈਠ ਕੇ ਵੀ ਮੀਟਿੰਗਾਂ ਕਰਦੇ ਰਹੇ ਆ, ਸੂਦ ਸਾਹਿਬ ਦੇ ਬੈਠ ਕੇ ਵੀ ਕਰਦੇ ਰਹੇ ਆ, ਪਬਲਿਕ ਦੇ ਕੰਮ ਵੀ ਕੀਤੇ ਆ। ਔਰ ਇਹ ਕਦੀ ਵੀ ਨਹੀਂ ਇਹ ਹੈਗਾ ਕਿ ਉਹ ਨਹੀਂ ਆਏ। ਉਹ ਤਾਂ ਕਿਸਾਨੀ ਮੁੱਦੇ ਵੇਲੇ ਵੀ ਆਉਂਦੇ ਰਹੇ ਆ। ਤੁਸੀਂ ਦੇਖਿਆ ਹੋਣਾ ਵੀ ਉਹਨਾਂ ਨੂੰ ਕਿੰਨੀ ਵਾਰੀ ਘੇਰਿਆ ਵੀ ਆ। ਜੇ ਉਹ ਆਉਂਦੇ ਸੀ ਤਾਂ ਘੇਰਦੇ ਸੀ।
ਲੋਕਾਂ 'ਚ ਰੋਸ
ਦੇਖਿਆ ਜਾਏ ਪਿੰਡਾਂ ਵਿੱਚ ਤਾਂ ਵਿਰੋਧ ਹੋ ਰਿਹਾ ਬੀਜੇਪੀ ਦਾ। ਕਿੱਦਾਂ ਪਿੰਡਾਂ ਵੋਟਾਂ ਨੂੰ ਕਿੱਦਾਂ
ਕਿਸਾਨ ਵਿਰੋਧ ਕਰ ਰਹੇ ਆ, ਨੌਜਵਾਨ ਵਿਰੋਧ ਕਰ ਰਹੇ।
ਦੇਖੋ, ਕਿਸਾਨ ਵੀਰ, ਮੈਨੂੰ ਹੁਣ ਪੂਰਾ ਵਿਸ਼ਵਾਸ ਹੈ ਕਿ ਮੇਰੇ ਹਲਕੇ ਵਿੱਚ ਕਿਸਾਨ ਵੀਰ ਮੇਰਾ ਵਿਰੋਧ ਨਹੀਂ ਕਰੂਗੇ। ਇਹ ਆਪਣਾ ਇੱਕ ਵਿਸ਼ਵਾਸ ਹੁੰਦਾ ਹੈ, ਕਿਸਾਨਾਂ ਦੇ ਨਾਲ ਹਮੇਸ਼ਾ ਸੋਮ ਪ੍ਰਕਾਸ਼ ਜੀ ਖੜੇ ਹੋਏ ਆ ਔਰ ਉਹਨਾਂ ਨੂੰ ਵੀ ਤੇ ਮੈਨੂੰ ਵੀ ਪੂਰਾ ਵਿਸ਼ਵਾਸ ਹੈ ਕਿ ਮੇਰਾ ਵਿਰੋਧ ਨਹੀਂ ਕਰੂਗੇ।
ਵਿਜੇ ਸਾਂਪਲਾ ਨੇ ਦੋਸ਼ ਲਾਏ ਆ ਕਿ ਕਹਿੰਦੇ ਮੇਰੀ ਵਿਰੋਧੀ ਧਿਰ ਆ, ਉਹਨਾਂ ਨੇ ਮੇਰੇ ਤੇ ਜਿਹੜੇ ਗਲਤ ਚਾਰਜ ਲਗਾਏ ਆ ਕਦੇ, ਚਾਹੇ ਉਹ ਲੇਡੀਜ਼ ਨੂੰ ਲੈ ਕੇ, ਚਾਹੇ ਉਹ ਕਰਪਸ਼ਨ ਨੂੰ ਲੈ ਕੇ। ਉਹਨਾਂ ਨੇ ਸਿੱਧੇ ਤੌਰ ਤੇ ਪਾਰਟੀ ਨੂੰ ਵੀ ਚੈਲੰਜ ਕਰ ਦਿੱਤਾ ਹੋਇਆ, ਦੋ ਟੁੱਕ ਕਿਹਾ ਕਿ ਪਾਰਟੀ ਉਹਨਾਂ ਦੇ ਨਾਮ ਨਸ਼ਰ ਕਰੇ।
ਦੇਖੋ, ਬਹੁਤ ਸੀਨੀਅਰ ਨੇਤਾ ਹੈ, ਮੈਂ ਫਸਟ ਟਾਈਮ ਇਲੈਕਸ਼ਨ ਲੜ ਰਹੀ ਹਾਂ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੀ ਔਰ ਅਸੀਂ ਕਿਸੇ ਦੇ ਲਈ ਸਾਡੇ ਮੂੰਹ ਤੋਂ ਕਦੀ ਕਦੀ ਨਹੀਂ ਸੁਣੋਗੇ ਕਿ ਅਸੀਂ ਕਿਸੇ ਲਈ ਕੁਝ ਬੋਲ ਸਕਦੇ।
ਮੈਡਮ, ਤੁਸੀਂ ਘਰ ਜਾ ਕੇ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅਜੇ ਤੱਕ ਉਹਨਾਂ ਨੂੰ?
ਦੇਖੋ, ਪਾਰਟੀ ਹਾਈ ਕਮਾਨ ਜਾ ਰਹੀ ਹੈ ਉਹਨਾਂ ਕੋਲ, ਉਹ ਪੂਰੀ ਕੋਸ਼ਿਸ਼ ਕਰ ਰਹੀ ਹੈ।
ਮੈਡਮ, ਹੁਸ਼ਿਆਰਪੁਰ ਦੀ ਇੰਡਸਟਰੀ ਨੂੰ ਕੀ ਕਰੋਗੇ ਤੁਸੀਂ ਆਉਣ ਵਾਲੇ ਟਾਈਮ 'ਚ?
ਦੇਖੋ,
ਬਹੁਤ ਪਿੱਛੇ ਹੈ ਜਿਹੜੀ ਹੁਸ਼ਿਆਰਪੁਰ ਦੀ ਇੰਡਸਟਰੀ।
ਇੱਥੋਂ ਤੱਕ ਕਿ ਸੋਮ ਪ੍ਰਕਾਸ਼ ਜੀ ਉਹਨਾਂ ਕੋਈ ਹੀ
ਇੰਡਸਟਰੀ ਦਾ ਸੀਗਾ, ਪਰ ਅਜੇ ਤੱਕ ਹੁਸ਼ਿਆਰਪੁਰ ਦੇ
ਵਿੱਚ
ਪਿਛਲੇ 5 ਸਾਲ ਸੀਗੇ, ਉਹ 'ਚ ਅੱਧਾ ਸਮਾਂ ਤੇ ਜਿਹੜਾ ਆ ਕਰੋਨਾ ਦੇ ਵਿੱਚ ਨਿਕਲ ਗਿਆ। ਤੁਸੀਂ ਵੀ ਦੇਖਿਆ ਕਿ ਬਹੁਤ ਮਾੜਾ ਸਮਾਂ ਸੀ ਔਰ ਅੱਧਾ ਸਮਾਂ ਹੀ ਸੀ ਜਿਹੜਾ ਕੰਮ ਕਰਨ ਲਈ ਮਿਲਿਆ ਔਰ ਉਹਦੇ ਵਿੱਚ ਉਹਨਾਂ ਨੇ ਜਿੰਨੇ ਕੰਮ ਕਰ ਸਕਦੇ ਸੀ ਉਹਨਾਂ ਨੇ ਕੀਤੇ ਆ।
ਔਰ ਜਿਹੜਾ ਆਉਣ ਵਾਲਾ ਸਮਾਂ ਹੈ, ਮੈਂ ਤੁਹਾਨੂੰ ਦੱਸਿਆ ਕਿ ਜੋ ਪਬਲਿਕ ਕਹੂਗੀ, ਉਹ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਕੋਈ ਵੱਡੀ ਰੈਲੀ 'ਚ ਕੋਈ ਵੱਡਾ ਲੀਡਰ ਵੀ ਆਉਣ ਦੀ ਸੰਭਾਵਨਾ ਆਉਣ ਵਾਲੇ ਦਿਨਾਂ ਦੇ ਵਿੱਚ?
ਬਿਲਕੁਲ ਆਊਗੀ ਜੀ। क्यों नहीं बनेगा, जब फगवाड़ा हुशियारपुर वाला बन
5 ਸਾਲ ਹੋ ਗਏ ਸੁਣਦੇ ਨੂੰ, ਕਹਿ ਰਹੇ ਇਸ ਸਾਲ।
फगवाड़ा हुशियारपुर वाला आप देखोगे जाके, मटेरियल आ चुका, मैं भी देख के निकलती हूँ, मशीनरी आ चुकी है।
मैडम, आज तक होशियारपुर से रेलवे का फाटक आगे आगे नहीं बढ़ा, तो आप लेके जाएंगे?
ऐसे करो, आप सब लोग मेरी सपोर्ट करो, ठीक है? मीडिया भी मेरी सपोर्ट करे।
वो तो 5 साल भी
और जो जलंधर वाला है, वो भी बन जाएगा।
ਸੋਮ ਪ੍ਰਕਾਸ਼।